ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜੀ ਅੱਜ ਦਾ ਵਲੌਗ ਤੇ ਅੱਜ ਦਾ ਵਲੌਗ ਇਹ ਆ ਜੀ, ਅੱਜ ਲੱਗੇ ਆਪਾਂ ਗੋਂਦਵੇਂ ਲੱਡੂ ਬਣਾਉਣ। ਤੇ ਗੋਂਦਵੇ ਲੱਡੂ ਗੋਂਦਵੇ ਲੱਡੂ ਤਾਂ ਬਣਾਉਣ ਡਏ ਆ ਜੀ ਕਿਉਂ ਵੀ ਇਹ ਵੈਸੇ ਤਾਂ ਜੀ ਗੋਂਦਵੇ ਲੱਡੂ ਕਾਹਤੋਂ ਬਣਾਉਣ ਡਏ ਆਪਾਂ?
ਲੱਡੂ ਬਣਾਉਣ ਨੂੰ
ਮਾਤਾ, ਗੋਂਦਵੇ ਲੱਡੂ ਕਾਹਤੋਂ ਬਣਾਉਣ ਡਏ ਆਪਾਂ?
ਤੇਰੀ ਵਹੁਟੀ ਦੀ ਲੋਹੜੀ।
ਹਾਂ, ਲੋਹੜੀ।
ਲੋਕਾਂ ਨੇ ਆਖਣਾ ਪੁੱਠਾ ਕੰਮ।
ਹਾਂ, ਘਰੇ ਬਣਾਉਣ ਡਏ।
ਇਹ ਨਾ ਉਦਣ ਮਨਜੀਤ ਨੂੰ ਫੋਨ ਕਰਦੀ ਸੀ ਮੰਮੀ ਇਹਦੀ, ਉਦਣ ਆਪਣੇ ਘਰ ਵਿਆਹ ਚਾਲੂ
ਸਾਡੇ ਵਿਆਹ ਹੀ ਜੀ ਘਰੇ ਚਾਲੂ ਤੇ
ਆਪਾਂ ਹੁਣੇ ਵੇਲਦੇ ਸੀ ਤੇ ਫਿਰ ਸਾਰੀਆਂ ਚਾਚੀਆਂ ਕਹਿੰਦੀਆਂ ਵੀ ਚੱਲ ਉਹਨਾਂ ਨੂੰ ਖੇਚਲ ਕੀ ਦੇਣੀ, ਤੂੰ ਸਮਾਨ ਮੰਗਾ ਲਾ ਤੇ ਆਪਾਂ ਇੱਥੇ ਬਣਾ ਕੇ ਵਿਆਹ ਮਗਰੋਂ ਵੰਡ ਦਾਂਗੇ।
ਤੇ ਸਮਾਨ ਉਹਨਾਂ ਸਾਨੂੰ ਦਿੱਤਾ ਤੇ ਹੁਣ ਵਿਆਹ ਲੰਘ ਗਿਆ।
ਹਾਂ
ਹੁਣ ਸਾਡੀ ਚਾਚੀ ਪਹੁੰਚ ਚੁੱਕੀ ਆ।
ਹਾਂ
ਰਾਤੀ ਵੀ ਚਾਚੀ ਦਾ ਦੁ- ਚਾਚੀ ਪੰਜ ਵਜੇ ਡੈ ਪਈ ਰਵਾ ਭੁੰਨਣ। ਰਵਾ ਹੀ ਆ ਮਾਂ, ਰਵਾ।
ਸੂਜੀ, ਹਿੰਦੀ ਚ ਸੂਜੀ ਆਂਦੇ।
ਸੂਜ਼ੀ ਹਿੰਦੇ ਜਾਂਦੇ ਆ।
ਪਤਾ ਨੀ ਮੈਨੂੰ ਅੰਗਰੇਜ਼ੀ ਚ ਆਂਦੇ ਕਿ ਹਿੰਦੀ ਚ ਆਂਦੇ।
ਲੈ, ਅੰਗਰੇਜ਼ੀ ਸੂਜ਼ੀ ਕਿੱਦਾਂ ਕਹਿੰਦੇ?
ਹਾਸੇ ਪਾਓ
ਤੇ ਹੁਣ ਲੱਗੇ ਜੀ ਰਵਾ, ਸੌਰੀ, ਗੋਂਦਵੇ ਲੱਡੂ ਬਣਾਉਣ। ਤੇ ਵਿੱਚ ਇਹਦੇ ਕੀ ਕੀ ਮਿਲਾਇਆ ਮਾਂ?
ਸਾਰੇ ਭੈਣ ਜੀ ਦੁੱਧ ਪਾਈਏ ਹੋਰ। ਹੈਂ?
ਬਦਾਮ ਆ, ਸੌਗੀ ਆ,
ਬਦਾਮ ਚੈਰੀ।
ਚੈਰੀ, ਸੌਗੀ ਚੈਰੀ, ਠੀਕ ਆ।
ਖੱਟੀਆਂ ਉਹ ਖੜੀਆਂ ਸਾਡੀਆਂ।
ਹਾਂ, ਆਹ ਵੇਖੋ ਜੀ, ਵੇਖੋ ਉਸਤਾਦ ਪਹੁੰਚ ਚੁੱਕੇ ਨੇ। ਕੋਚ ਲੇਟ ਹੋ ਗਿਆ ਤੁਹਾਡੇ।
ਮੈਂ ਪਾਣੀ ਦਿੱਤਾ ਲਿਆਵਾਂ ਚਾਚੀ? ਪਾਣੀ ਦਿੱਤਾ।
ਆਹ ਪਨਿਸ਼ਮੈਂਟ ਅੱਜ ਫੇਰ ਬਣਦੀ, ਉਸਤਾਦ ਫੇਰ ਲੇਟ ਹੋ ਗਿਆ ਹੈ।
ਕੁੱਤਾ ਬਣਦਾ।
ਚਾਚੀ, ਭੈਣ,
ਉਹ ਚਾਚੀ ਟੋਕਰੀ ਲਾਗੇ ਇੱਕ ਪਈ ਕਾਲੀ ਜੀ, ਉਹ ਫੜ ਲਾ।
ਭੈਣ ਫੇਰ ਲੇਟ ਹੋ ਗਈ।
ਬੰਨ ਬੰਨ ਬੰਨ, ਮੈਂ ਲੇਟ ਹੀ ਆ।
ਉਸਤਾਦ ਲੇਟ ਹੋ ਗਏ ਤੇ ਚੇਲੇ ਕੱਲ ਦੇ ਆਏ ਆ।
ਨਹੀਂ, ਚੇਲੇ ਜਾ ਰਹੇ ਹੁਣ ਉਹ ਸਦਾਦ ਕਰ ਦਿੱਤੇ ਹੁਣ।
ਹੁਣ ਉਸਤਾਦ ਹੋ ਗਿਆ।
ਆਪਾਂ ਹੁਣ ਵਿਹਲੇ ਹੀ ਆ।
ਬਰੂਨੋ, ਇੱਧਰ ਆਓ ਇੱਥੇ ਬਰੂਨੋ।
ਅਬਰ ਮੇਰੇ ਫੋਨ ਤੇ ਹੀ ਪਏ ਆ, ਫੋਨ ਆਇਆ ਸੀ ਮੈਨੂੰ ਬਾਹਰੋਂ।
ਲੈ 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 ਗਿੱਧੇ ਨੂੰ ਬੰਨ ਹੀ ਦੇ। ਹਾਂ, ਇਹਨੇ ਪੰਗਿਆ ਖੁਣੋ ਬੰਨ੍ਹਦੇ। ਹਾਂ, ਐਵੇਂ ਉੱਧਰ ਜਾਂਦਾ ਬਾਰ-ਬਾਰ। ਪਿੰਕ ਰੰਗ ਦੇ ਪਾਏ ਕਿੱਡੇ। ਇਹ ਵਿਚਾਰਾ ਜੀ ਬਿਮਾਰ ਹੋਇਆ ਜੀ, ਤਾਂ ਇਦਾਂ ਦਾ ਹੋ ਗਿਆ। ਇਹਨੂੰ ਪੱਥਰੀਆਂ ਪੱਥਰੀਆਂ ਬੜੀਆਂ ਨਿਕਲੀਆਂ ਵਿਚਾਰੇ ਦੇ। ਬਰੂਨੋ, ਇੱਧਰ ਆ ਜਾ। ਦੇਖੋ ਜੀ, ਬੀਬੀਆਂ ਨੇ ਦੇਸੀ ਜੁਗਾੜ ਗੁੰਨ ਗੁੰਨ ਲਿਫਾਫੇ ਪੈਕ ਕੀਤਾ। ਮੈਦਾ ਮੈਦਾ ਹੀ ਹੁੰਦਾ ਨਾ ਚਾਚੀ? ਇੱਥੇ ਰੱਖ ਦੋ। ਇਹ ਚੱਲ, ਇਹ ਹੁਣ ਉਹਨਾਂ ਨੂੰ ਫੜਾਈਏ। ਬੀਬੀਆਂ ਨੇ ਹੋ ਗਈਆਂ ਸ਼ੁਰੂ। ਆ ਲੋ ਜੀ, ਆ ਲੋ ਬੀਬੀ,
ਲਿਆ ਪਾਪਾ ਜੀ।
ਮਾਲ ਭਰਨਾ ਸ਼ੁਰੂ।
ਆਹ ਕੌਲਾ ਫੜਾ ਦੇ ਭੈਣ।
ਚੰਗੇ ਭਰਵੇਂ ਭਰਵੇਂ ਚਾਚੀ।
ਭਰਵੇਂ ਭਾਈਆ, ਮੁੜ ਕੇ ਜਦੋਂ ਉਹਦੇ ਵਿੱਚ ਸੁੱਟਣੀਆਂ ਵਾ ਨਾ, ਉਦੋਂ ਰੁਕ ਨਹੀਂ ਆਉਣਾ, ਉਹ ਮੁੜ ਕੇ ਟੇਢੇ
ਉਹ ਸਾਰਾ ਵਿੱਚੇ ਖਿਲਰ ਜਾਂਦੇ ਜਾਦੇ।
ਪਤਾ ਕੀ, ਕਈ ਆਉਂਦੇ ਜਿਹੜੇ ਖਾਲੀ ਜਿਹੇ ਹੁੰਦੇ ਵਿੱਚੋਂ।
ਸੇਕੇ ਨੀ ਜਾਂਦੇ ਮੁੜ ਕੇ ਉਹ
ਇਹ ਮੁੜ ਕੇ ਉਹ
ਅੱਛਾ,
ਜ਼ਿਆਦੇ ਵੀ ਭਰੇ ਜਿਹੜੇ।
ਫਿਰ ਕੰਮ ਖਰਾਬ ਹੋ ਜਾਂਦਾ।
ਇਹ ਵੀ ਹੁੰਦਾ ਵਾ।
ਹੋਰ ਇਹ ਜਿੰਨੀ ਟਿੱਕੀ ਉਸ ਹਿਸਾਬ ਦੇ ਨਾਲ ਹੀ ਪਕਾਉਣਾ ਵਾ।
ਹਾਂ,
ਜਾਂ ਟਿੱਕੀ ਚੌੜੀ ਕਰੋ, ਪਤਲੀ ਕਰ ਲਓ ਹੋਰ।
ਮੈਂ ਨਾ ਵੀ ਅਹ, ਮੈਂ ਕੋਚ ਤੁਹਾਡਾ ਚੰਗਾ, ਫੇਰ ਕੋਚ ਨੇ ਸਾਰੀ ਐਡਵਾਈਸ ਦਿੱਤੀ ਹੈ। ਕੋਚ ਵੇ ਕੁਰਸੀ ਤੇ ਚੜ ਕੇ ਬੈਠਾ।
ਹਾਂ, ਤੇ ਕੋਚ ਨੂੰ ਪਤਾ ਹੀ ਆ ਸਭ ਕੁਝ, ਸਾਰੀ ਉਮਰ ਇਹੋ ਕੰਮ ਹੀ ਕੀਤਾ।
ਕੋਚ ਕੋਚ ਫੇ ਹੁਣ ਮਤਲਬ ਨਹੀਂ, ਇਹ ਮੰਮੀ ਇਹ ਤੇ ਉਹ ਕੀ ਕਹਿੰਦੇ ਠੇਕੇਦਾਰ ਵਾਲਾ ਕੰਮ ਕਰਨ ਡੇ ਵੀ ਬਸ ਉੱਤੋਂ ਦੂਰੋਂ ਦੂਰੋਂ ਵੇਖਣਾ ਹੀ ਆ।
ਆਹੋ, ਤੇ ਹੁਣ ਗਾੜੀ ਮੇਰੀ ਲੇਬਰ ਵੇਖਾ ਕਿੱਡੀ ਵਧੀਆ ਚੱਲ ਪਈ ਆ। ਹੈਂ, ਗਾੜੀ ਲੇਬਰ ਮੇਰੀ ਚੱਲ ਪਈ, ਨਵਾਂ ਧੀਆਂ ਨਵਾਂ ਧੀਆਂ ਨਵਾਂ ਧੀਆਂ ਚੱਲ ਪਈਆਂ।
ਹੈ ਲੇਬਰ ਤੁਹਾਡੀ ਕੰਮ ਇੰਨਾ ਕਰਦੀ ਤੇ ਪਤਲੀ ਕਿਉਂ ਨਹੀਂ ਹੁੰਦੀ? ਲੇਬਰ ਤੁਹਾਡੀ ਪਤਲੀ ਕਿਉਂ ਨਹੀਂ ਹੁੰਦੀ?
ਪਤਲੀ ਨਹੀਂ ਹੋਣਾ ਅਜੇ ਉਹਨੇ, ਉਮਰ ਦੇ ਹਿਸਾਬ ਨਾਲ ਪਤਲੇ ਹੋਣਾ।
ਹੈ ਆ ਲੇਬਰਾਂ ਵੇਖੋ, ਆ ਲੇਬਰਾਂ ਪਤਲੀਆਂ ਹੁੰਦੀਆਂ ਹੀ ਨਹੀਂ।
ਅਜੇ ਨਹੀਂ ਲੇਬਰ ਮੇਰੀ ਦੀ ਪਤਲਾ ਹੋਣ ਦੀ ਜ਼ਮਾਨਾ ਨਾ, ਅਜੇ ਉਹਨਾਂ ਨੇ ਉਮਰ ਦੇ ਹਿਸਾਬ ਨਾਲ ਪਤਲੇ ਹੋਣਾ।
ਹੈਂ ਉਮਰ ਦੇ ਹਿਸਾਬ ਨਾਲ
ਹਾਂ, ਜਦੋਂ ਸਿਆਣੇ ਹੋਣ ਲੱਗ ਪਏ।
ਓਏ ਕੱਢ ਮਤਲਬ ਹਲੇ ਸਿਆਣੇ
ਅਜੇ ਸਿਆਣੇ ਨਹੀਂ ਹੋਏ, ਅਜੇ ਨਿਆਣੇ ਆ ਸੁੱਖ ਨਾਲ।
ਹਲੇ ਸਿਆਣੇ ਨਹੀਂ ਚਾਚੀ ਤੁਸੀਂ।
ਨਹੀਂ ਨਹੀਂ, ਚਾਲੀ ਪੰਤਾਲੀ ਸਾਲ ਤੋਂ ਉੱਪਰ ਪੁੱਤ ਆਪੇ ਸਰੀਰ ਪਤਲਾ ਹੋਣ ਲੱਗ ਜਾਂਦਾ ਹੈ।
ਆਈ ਇਹਦੇ ਨਿੱਕੇ ਬੱਚੇ ਇਹਦੇ।
ਸਹੁੰ ਖਾ ਭੈਣ,
ਹਾਂ, ਚਾਲੀ ਪੰਤਾਲੀ ਸਾਲ ਤੋਂ ਉੱਤੇ ਆਪਣੇ ਆਪ ਘਟਣਾ ਸ਼ੁਰੂ ਹੋ ਜਾਂਦਾ,
ਸਾਡੀ ਮਾਸੀ ਤੇ ਹੋਈ ਨਹੀਂ,
ਮੰਮੀ ਦੀ ਵੀ ਹੋਈ।
ਸਭ ਹੋ ਜਾਂਦਾ, ਹੋਣ ਡੈ ਪੈਂਦਾ ਬੰਦਾ ਆਪਣੇ ਆਪ ਹੀ।
ਮੰਮੀ ਵੀ ਨਹੀਂ ਹੋਈ ਸਾਡੀ ਤੇ ਮੰਮੀ ਵੀ ਨਹੀਂ ਹੋਈ, ਭੈਣ ਤੂੰ ਵੀ ਨਹੀਂ ਹੋਈ। ਐ ਤੂੰ ਪੈਂਤੀਆਂ ਦੀ ਆ ਭੈਣ, ਪੈਂਤੀਆਂ।
ਮੈਂ ਐਡੀ ਮੋਟੀ ਹਾਂ ਕਿਤੇ? ਭੈਣ ਕਿਤੇ ਇਦਾਂ ਦੀ ਸੀਗੀ ਮੋਟੀ? ਭੈਣ ਤਾਂ ਇੱਥੇ ਸੀਗੀ, ਤੁਹਾਡੀ ਮਾਂ ਦੇ ਨਾਲੋਂ ਭਾਰੀ ਸੀ।
ਹਾਂ ਉਦੋਂ ਫਿਰ ਡਾਈਟ ਚੰਗੀ ਸੀ ਭੈਣ ਸਾਡੀ ਦੀ।
ਆਹੋ, ਬੜੀ ਡਾਈਟ ਬੜੀ ਸੀਗੀ।
ਇਹ ਭੈਣ ਰਸਗੁੱਲੇ ਜੇ ਬਣਾ, ਮੁੱਕ ਗਈ ਉਹ।
ਨਾ ਨਾ, ਅਜੇ ਨਹੀਂ ਮੁੱਕਦੇ ਮੇਰੇ। ਉਹ ਵੇ ਪਏ ਤੁਹਾਡੀਆਂ ਮੰਮੀਆਂ ਗਾੜੀ ਕਿੰਨੇ ਮੇਰੇ ਰਸਗੁੱਲੇ।
ਮੇਰੇ ਪਣੇ ਵੀ ਦਾ ਫੋਨ ਆਉਣ ਡਿਆ।
ਯਾਰੇ ਸੌਫਟ ਜੇ ਹੁੰਦਾ। ਚੁੱਕ ਵਿਹਲਾ ਤੁਰੇ ਫਿਰਦਾ, ਤੇਰੀ ਕੰਮ ਲਾਈਏ ਤੈਨੂੰ।
ਵਿਹਲਾ ਮੈਂ ਵਿਹਲਾ, ਮੇਰੇ ਮੇਰੇ ਅੱਗੇ ਵਿਹਲੇ ਸਾਰੇ ਰਹਿਣ।
ਭੂਆ ਭੈਣ ਕਿੱਦਾਂ ਪੰਜੀ ਪੰਜੀ ਦੀ? ਚੱਲ ਉਧਰ ਸੁਣ ਲਾ।
ਇਹ ਗੱਲ ਸੁਣ ਲਓ ਮੇਰੀ। ਓਏ, ਜਿਹੜੇ ਐਤਵਾਰ ਪਾਉਣੇ ਪੈਰ ਦੇ ਥੱਲੇ ਬੋਰੇ ਦਿਓ, ਜਿਹੜਾ ਲੱਡੂ ਠਾਹ ਨਾ ਖੁਬੇ।
ਹਾਂਜੀ ਸੁਣ ਗਿਆ,
ਆਈ ਆਈ ਰੈਟ
ਸੁਣ ਗਿਆ।
ਦੇ ਕੇ ਪੈਰ ਥੱਲੇ ਤਾਂ ਫੇਰ ਲੱਡੂ ਪੈਰ ਦੇ ਉੱਤੇ ਪਾਇਓ, ਉੱਤੋਂ ਦੀ ਨਿਕਾਲ ਦਿਓ।
ਵਨ ਗਿੰਦੋ ਪੰਜੀ ਪੰਜੀ, ਪਤਾ ਨਹੀਂ ਭੈਣ ਨੇ ਕਿਹੜੇ ਹਿਸਾਬ ਨਾਲ ਕਹੀ ਓ, ਕਿਸੇ ਨਾ ਕਿਸੇ ਹਿਸਾਬ ਨਾਲ ਤੇ ਹੈਗੇ। ਉੱਤੇ ਨਹੀਂ ਰੱਖਣੇ, ਇੱਕ ਦੂਜੇ ਦੇ ਉੱਤੇ ਨਹੀਂ ਆ ਉੱਤੇ ਰੱਖਣ ਲੱਗਾ ਸੀ ਮੈਂ, ਨਾ ਹੁੰਦਾ ਤਾਂ ਇਹਨੇ ਰੱਖਤੇ ਸੀ। ਛੇਤੀ ਕਰ।
ਕੰਮ ਤੇ ਡਿਆ ਵਾਂ।
ਕੀਤਾ ਕੀ ਤੂੰ ਸਵੇਰ ਦਾ?
ਹੂੰ ਮੈਂ।
ਆ ਵੇਖੋ ਜੀ, ਸਵੇਰ ਦੇ ਕੰਮ ਕਰਨ ਡੀਆਂ ਬੀਬੀਆਂ, ਕੋਈ ਨਹੀਂ ਲਿਬੜੀ। ਤੇ ਚਾਰ ਮੈਨੂੰ ਲੱਗਦਾ ਚਾਰ ਕੀ ਹਨਾ ਵਲੀਆਂ ਇਹਨੇ ਆ ਕੇ ਤੇ ਆ ਘਟੇ ਘਟਾ ਵਾ।
ਸੋ ਆ ਹੋਣਾ।
ਮੰਮੀ ਕੀ ਹੁੰਦਾ? ਮੈਦਾ, ਮੈਦੇ ਨਾਲ ਲਪੇਟ ਵੀ ਲਈ ਸਲਵਾਰ ਸਾਰੀ। ਆ ਬੂਟ ਕਿੱਦਾਂ ਪਾਏ ਅੱਜ? ਠੰਡ ਲਵਾ ਕੇ ਬੂਟ ਪਾ ਲਏ ਮੰਮੀ ਇਹਨੇ, ਉਦਾਂ ਨਹੀਂ ਪਾਉਂਦੀ।
ਸਹੀ ਗੱਲ ਆ, ਪੂਰੀ ਠੰਡ ਚ ਪਵਾਏ ਨਹੀਂ ਆ।
ਪੂਰੀ ਠੰਡ ਚ ਪਾਏ ਨਹੀਂ ਤੇ ਹੁਣ ਪਾ ਲਏ ਆ। ਮੈਂ ਕਿਹਾ ਪਾਉਣੀ ਨਹੀਂ, ਆਂਦੀ ਗੰਦੇ ਹੋ ਜਾਣੇ। ਮੈਂ ਕਿਹਾ ਗੰਦੇ ਹੋਣ ਨੂੰ ਲਿਆਂਦੇ ਸੀ। ਭਰ ਚੁੱਕੇ ਨੇ ਮੰਜੇ। ਗਿਣਤੀ ਕਰਨ ਵਾਲੀ ਆ ਬੀਬਾ ਸੀ।
ਹਾਂਜੀ, ਇਹ ਹੋ ਗਏ ਹੁਣ ਅੱਠ ਸੌ ਦੇ ਲਾਗੇ ਹੋ ਗਏ ਆ।
ਕਿੰਨੇ ਆ? ਹੂੰ ਤੀਰ ਤੁੱਕਾ ਆ ਤੁਹਾਨੂੰ ਲੱਗਦਾ ਜੀ ਇੰਨੇ ਕ ਮੰਜਾ?
ਆਇਆ ਮੈਂ ਗਿਣੇ ਭਰਾਵਾ, ਸੱਤ ਸੌ ਪੱਚੀ ਆ ਸੀ ਤੇ ਸੱਤ ਸੌ ਪਝੱਤਰ, ਤੇ ਉਹ ਵੀ ਸੱਤ ਸੌ ਪਝੱਤਰ ਤੇ ਇੱਕ ਲਾਈਨ ਹੋ ਗਈ ਪੂਰੇ ਅੱਠ ਸੌ ਆ, ਮਤਲਬ ਅੱਠ ਸੌ ਤੇ ਪੰਜਾਹ ਹੋ ਗਏ ਆ।
ਹਾਂ ਹਾਂ ਆ ਵੇਖ ਕੇ ਦੱਸੋ ਜੀ, ਅੱਠ ਸੌ ਲੱਡੂ ਹੋਊਗਾ?
ਤੇ ਹੋਰ
ਮੈਂ ਨਹੀਂ ਮੰਨਦਾ। ਚਾਚੀ ਗਿਣਤੀ ਗਿਣਤੀ ਵਨ ਟੂ ਸੁਣਾ ਤਾਨ ਮੁ ਕਰ ਵਨ ਟੂ।
ਭਰਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਬਾਈ, ਅੱਗੇ ਤੁਹਾਨੂੰ ਪਤਾ ਹੀ ਬਾਈ ਦੋ ਤੇਈ ਇਦਾਂ ਹੀ
ਅੱਗੇ ਤੁਹਾਨੂੰ ਸਾਨੂੰ ਤੇ ਪਤਾ, ਤੈਨੂੰ ਨਹੀਂ ਪਤਾ।
ਚੌਵੀ ਪੱਚੀ ਛੱਬੀ ਉਨੱਤੀ।
ਮਨਜੀਤ ਆ ਤੈਨੂੰ ਲੱਗਦੇ ਅੱਠ ਸੌ ਹੋਣਗੇ?
ਅੱਠ ਸੌ ਲੱਡੂ ਹੋਊਗਾ। ਉਹ ਤੇਰੇ ਨਾਲ ਹੀ ਰਲ ਗਈ ਆ, ਤੇਰੇ ਨਾਲ ਹੀ ਰਲ ਗਈ ਆ।
ਆ ਵੇਲਾ, ਮੈਂ ਚੌਲ ਵੀ ਬਣਾਉਣ ਲੱਗੀ ਵੈਜ ਬਿਰਿਆਨੀ।
ਵਾਹ ਜੀ। ਆ ਹੁਣ ਜੀ ਤੜਕਾ ਲੱਗਣ ਡਿਆ ਚੌਲਾਂ ਨੂੰ। ਆ ਮੇਰੀ ਫੇਵਰੇਟ ਚੀਜ਼ ਆ ਇਹ। ਮੈਂ ਕਹਿ ਕੇ ਇਹਨਾਂ ਨੂੰ ਦੱਸਿਆ ਵਾ ਵੀ ਇਦਾਂ ਇਦਾਂ ਚੌਲ ਬਣਾਓ, ਨਹੀਂ ਤੇ ਇਹ ਸੁੱਕੇ ਤੇ ਹੋਰ ਕੀ।
ਹਾਂ ਹਾਂ ਹਾਂ,
ਹਾਂ ਹਾਂ ਕੀ
ਸਾਨੂੰ ਵੀ ਜਾਚ ਅਸੀਂ ਰੋਜ਼ ਬਣਾਉਂਦੇ ਆ ਜਿਹੜੇ।
ਜਾ ਚਾਚੀ? ਹਾਂ, ਨਹੀਂ ਬਣਾਉਣੇ ਤੇ ਤੁਸੀਂ ਹੈਗੇ ਆ, ਪਰ ਫੋਕੇ ਆਲੂ ਤੇ ਗੰਢੇ ਪਾ ਕੇ ਨਾ, ਗੋਭੀ, ਗਾਜਰ, ਅਦਰਕ, ਸੌਰੀ ਅਦਰਕ ਕਹਿਣ ਡਿਆ।
ਨਹੀਂ ਭਰਾਵਾ, ਗਾਜਰ ਹਾਲੇ ਤੇ ਸ਼ਿਮਲਾ ਮੈਨੂੰ ਪੁੱਛ ਲੈ ਤਾਂ ਮੈਂ ਸ਼ਿਮਲਾ ਮਿਰਚ ਵੀ ਨਖੱਤਿਆ ਮੈਨੂੰ ਦੱਸਦਾ ਕਿ ਲੈ ਕੇ ਆਉਣੀ, ਮੈਂ ਸ਼ਿਮਲਾ ਮਿਰਚ ਹੀ ਮੰਗਾਉਣੀ ਸੀ। ਸ਼ਿਮਲਾ ਮਿਰਚ ਹੀ
ਆ ਨਵੀਂ ਚੀਜ਼ ਆਪਣੇ ਵੱਲੋਂ ਐਡ ਕਰਨ ਡਈ ਜੇ ਚਾਚੀ, ਇਹਨੂੰ ਕੁਛ ਨਹੀਂ ਪਤਾ ਆ ਚੀਜ਼ਾਂ ਮੈਂ ਦੱਸੀਆਂ ਜੇ। ਤੈਨੂੰ ਕਿਆ ਹੋਰ ਕਿਹਨੂੰ।
ਚੱਲ ਠੀਕ ਆ, ਆ ਲੱਡੂ ਲਾਓ, ਮੈਂ ਤੁਹਾਡੀ ਵੀਡੀਓ ਬਣਾਉ।
ਮੇਰੇ ਹੱਥ ਜੂਠੇ ਆ, ਹੱਥ ਜੂਠੇ ਆ। ਚੱਲ ਆ ਆ ਪੁੱਠਾ ਕੇ ਸਿੱਧਾ ਮਾਂ
ਬਹਿਣ ਵਾਲੀ ਲਿਆ।
ਚਾਚੀ, ਤਰਕੋਣਾ ਨਾ ਬਣਾਉਣਾ। ਵੇਖ ਵੇਖ ਲੈਨੇ ਆ, ਵੇਖ ਲੈਨੇ ਆ।
ਇਹ ਮੇਰੇ ਹਿਸਾਬ ਨਾਲ ਕੈਂਪਾਂ ਦੇ ਜਿੱਦਣ ਛੁੱਟੀ ਆਉਣੀ ਉਹ ਬੰਦਾ ਇਹ
ਆ ਤੁਹਾਡੇ ਵਾਲੀ ਘੁੰਮਦਾ ਕਿੱਥੋਂ, ਤੁਹਾਡੇ ਵਾਲੀ ਘੁੰਮਦਾ ਹੀ ਘਮੋਰੀਆਂ ਕਿੱਦਾਂ ਵੇ, ਇਹ ਦੱਸੋ।
ਆਵੇ ਘੁੰਮਦੇ, ਆਵੇ ਘੁੰਮਦੇ।
ਜਾ ਬੀਬੀ ਨਾਲ ਚੱਲ ਜਾ।
ਉਹ ਵਾਕਿਆ ਹੀ ਓਏ।
ਬੀਬੀ ਪਲਕ ਨਾਲ ਗਿਆ ਵੇਖ ਲਈ, ਪਲਕ ਘਰ ਗਿਆ ਵਾ।
ਪਲਕ ਲੈ ਕੇ ਗਈ ਉਹਨੂੰ ਲਾਈਟ
ਦੇਖੀ ਤੂੰ ਘੁਮਾਉਂਦਾ ਹੀ ਹੁਣ ਬੜੀਆਂ ਵਧੀਆ ਕਹਿੰਦਾ ਬਾਹਰ
ਆਵੇ ਜਾ ਉਹਨੇ ਖਰਾਬ ਕਰਨਾ।
ਰੋਟੀਆਂ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਢੱਕਣ ਲਿਆਉਣ ਦੋ ਡੱਬੇ ਦਾ, ਗੋਲੀ ਵੀ ਹੋ ਜਾਣਾ। ਤੂੰ ਵੇਲਤੀ ਆ
ਕੀ ਨਹੀਂ ਹੁੰਦੇ।
ਮੰਮੀ? ਇਹ ਮੰਮੀ ਆ ਰਹਿਣ ਦੇ, ਤੂੰ ਵੇਲ ਲੈ ਬਣ ਗਿਆ।
ਚੌਲ ਚੌਲ ਤੇ ਦੇ ਜਾ ਉਧਰ ਗਿਆ। ਆਵੇ
ਵੇਖ ਮੇਰੇ ਵਾਲੇ ਹੱਥ 'ਚ ਪੇੜਾ ਵਾ।
ਇਹਨੇ ਵੇਲ ਕੇ ਇੱਧਰ ਵੇਲ ਕੇ ਇੱਥੇ ਰਾਤੀ ਇਹਨੇ
ਵੇ ਵਾਹ, ਆਵੇ
ਨਾ ਨਾ,
ਪਤਾ।
ਵੇਲੀ ਤੇ ਵੇ ਪਾਕਿਸਤਾਨ, ਹਿੰਦੁਸਤਾਨ।
ਭੁੱਖਾ ਨਹੀਂ, ਭੁੱਖੇ ਨਹੀਂ ਰਹਿਣ ਦਿੰਦਾ ਤੁਹਾਨੂੰ। ਆ ਵੇਖੀ ਮਾੜੀ ਮੋਟੀ, ਨਾਲੇ ਬੁਰਕੀ ਤੇ ਟੁੱਟ ਕੇ ਅੰਦਰ ਜਾਣੀ ਆ।
ਹਾਂ, ਇਹ ਬੁਰਕੀ ਵਾਲੇ ਨਹੀਂ ਆ ਨਾ।
ਇਹ ਤੇ ਇਹ ਵੀ ਟੁੱਟ ਕੇ ਅੰਦਰ ਜਾਣਾ, ਇਹ ਗੋਲ ਜ਼ਰੂਰੀ ਕਰਨਾ ਵਾ।
ਆਹੋ,
ਮਨਜੀਤ ਕੌਰ ਕਹਿੰਦਾ ਘੁਮਾ ਘੁਮਾ ਮਾਰਦੀ ਆਪਣੇ ਨੂੰ ਵੀ ਮੈਨੂੰ ਬਣਾਉਣੇ ਆਉਂਦੇ ਆ। ਅਸੀਂ ਹੱਥ ਨਾਲ ਹੀ ਕਰ ਦਈਏ।
ਜਿਹੜਾ ਮੈਂ ਤੈਨੂੰ ਦੇ ਕੇ ਆਈ ਫੁੱਲਾਂ ਵਾਲਾ, ਬਾਲਟੀ 'ਚ ਪਾ ਕੇ ਦੋ ਕੌਲੇ ਤੇ
ਦੀਪ ਤੂੰ ਵੇਲ ਲੈਣਾ
ਹਾਂ।
ਤ- ਚਾਰ।
ਗੋਲ ਸੌਂ ਖਾ।
ਹੋਰ ਲੈ ਕਰ ਲੈਣਾ ਵਾ।
ਕਦੀ ਰੋਟੀ ਨੀ ਪਕਾਈ ਨੇ, ਵੇਲੂਗਾ ਕਿੱਦਾਂ?
ਹੂੰ ਸਿੰਮੂ ਵਿਚਾਰੇ ਨੇ ਨਾ ਇਹਨੂੰ ਪਕਾ ਕੇ ਦਿੱਤੀਆਂ ਮੰਮੀ ਜੰਮੂ ਗਏ ਤੇ ਸਿੰਮੂ ਨੇ
ਵੇਖ ਲੈ ਮੰਮੀ ਨੇ, ਮੰਮੀ ਨੇ ਫੜ ਲਿਆ ਉਸੇ ਵੇਲੇ।
ਨਹੀਂ ਨਹੀਂ, ਵਧੀਆ ਕਰੂੰਗਾ, ਵੇਲੂੰਗਾ ਤੇ
ਮੋਟੀਆਂ ਮੋਟੀਆਂ ਪਕਾਤੀਆਂ ਤੇ ਇਹਨੂੰ ਰਾਤ ਹੀ ਮਾਡਰਨ ਦੇ ਹਸਪੀਟਲ
ਹੈ
ਵਧੀਆ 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 ਵੇਲੂੰਗਾ।
ਲੈ ਕੇ ਗਏ।
ਖਲੋ ਜਾ ਫੇਰ ਤੂੰ ਆ, ਰੁਕ ਜਾ, ਮੈਨੂੰ ਆ ਰੋਟੀ
ਮੋਟੀਆਂ ਰੋਟੀਆਂ ਖਾ ਕੇ।
ਹੈਂ?
ਮੈਂ ਵੇਲਦਾ ਵਾਂ।
ਹਾਂ।
ਮੈਂ ਕਿਹਾ ਸਿੰਮੂ ਨੇ ਇਹਨੂੰ ਖਵਾਈਆਂ, ਬਿਮਾਰ ਹੋ ਗਿਆ।
ਹੂੰ
ਖਲੋ ਜਾ।
ਰਾਤੋਂ ਰਾਤ ਇਹਨੂੰ ਮਾਡਰਨ ਦੇ ਹਸਪੀਟਲ ਲੈ ਕੇ ਗਏ,
ਓਦਾਂ ਰੋਟੀ ਰੱਖਣਾ ਵੇਲੀ
ਹਾਂ ਹਾਂ,
ਮਾਡਰਨ ਵਾਲਿਆਂ ਦੇ।
ਉੱਤੇ ਘੁਮਾਈ ਜਾ ਹੈਂ।
ਠੀਕ ਆ, ਗੱਲ ਗੱਲ ਸਹੀ ਆ।
ਮੋਟੀਆਂ ਰੋਟੀਆਂ ਖਾ ਲਈਆਂ ਨਾ ਜ਼ਿਆਦੀਆਂ।
ਮੰਮੀ ਆਪਣਾ ਕੰਮ ਕਰੋ, ਇੱਧਰ ਨਾ ਧਿਆਨ ਦਿਓ।
ਨਹੀਂ, ਗੋਲ ਹੀ ਬਣੂਗੀ, ਗੋਲ ਬਣੂਗੀ ਹੁਣ।
ਹੁਣ ਦੱਸ, ਚੈੱਕ ਕਰ।
ਤੂੰ ਕੀਤੀ ਆ, ਉਹ ਥੱਲੇ ਪਈ ਆ।
ਉਹ ਤਾਂ
ਮੇਰੀ ਵੇਲੀ ਰੱਖ ਕੇ ਉੱਤੇ ਤੇ ਚੈੱਕ ਕਰ।
ਨਹੀਂ, ਜਿਸਕਾ ਕੰਮ ਉਸੀ ਕੋ ਸਾਜੇ, ਦੂਸਰਾ
ਹੂੰ।
ਔਰ ਕਰੇ।
ਕਰੇ ਔਰ ਢੇਂਗਾ ਬਾਜੇ, ਇਹੋ ਹੀ ਹੁੰਦਾ ਨਾ।
ਹਾਂ ਹਾਂ,
ਅਦਰਕ ਇੱਧਰ ਦੇ।
ਇਸ ਲਈ ਤੁਹਾਡਾ ਕੰਮ ਬੀਬੀਆਂ ਦਾ, ਬੀਬੀਆਂ ਨੂੰ ਪਹਿਲਾਂ ਮਾਤਾ ਸ਼੍ਰੀ ਓਏ ਸੰਦੀਪ ਕਿੱਦਾਂ ਮਰੋੜਾ ਦੇ ਬਲ ਬਖਸ਼ਿਆ ਵਾ
ਇਹ ਮਹਾਰਾਜ ਬੀਬੀਆਂ ਨੂੰ ਹੀ ਬਖਸ਼ੇ ਤੇ ਤੁਹਾਨੂੰ ਮਹਾਰਾਜ
ਅਸਲੀ ਕੰਮ ਤੇ ਆ ਵਾ,
ਹੈ।
ਆਪਣੀਆਂ ਕਮਾਈਆਂ।
ਅਸਲੀ ਕੰਮ ਤੇ ਆ ਵਾ।
ਆ ਇਹ ਵੀ ਗੱਲ ਆ।
ਡਿਜ਼ਾਈਨ ਵੀ ਇਹਦੇ ਜਾਪਦੇ ਸਾਈ ਨਹੀਂ ਵੇਂਦੇ ਹੁੰਦੇ।
ਇਹ ਕਿੱਦਾਂ ਉਦਾਂ ਹੀ ਚੁੰਡੀ ਚ ਵੱਢੀ ਜਾਣੀ ਹਨਾ?
ਚੁੰਡੀਆਂ ਵੱਢ ਕੇ ਉਦਾਂ ਕਰਕੇ ਵੇਖੋ, ਉਦਾਂ
ਨਾ ਨਾ, ਜਿੰਨਾ ਚਿਰ ਓਏ, ਇਹ ਤੇ ਮੈਂ ਕਰ ਹੀ ਲੈਣਾ ਵਾ।
ਨਹੀਂ ਹੋਣਾ
ਕਰੋ।
ਮੈਂ ਕਰ ਲੈਣਾ ਹੀ।
ਵੀਰੇ, ਕਰਕੇ ਦੱਸੋ।
ਲਿਆਓ, ਕਿੱਥੇ ਆ?
ਆਹ ਵੇਖੋ।
ਲੈ ਚਾਚੀ ਫੜਾ।
ਇਹ ਸੌਖਾ ਕਰਨਾ, ਇਹ ਸੌਖਾ, ਉਹ ਸੌਖਾ ਕਰਨਾ।
ਹੈਂ?
ਲੱਡੂ ਨਾ
ਲੱਗ ਗਿਆ ਉਹ ਸਾਹਮਣੇ ਬਹਿ ਕੇ ਜ਼ੂਮ ਕਰਕੇ ਵੀਡੀਓ ਬਣਾ।
ਲੱਡੂ ਖਰਾਬ ਨਾ ਕਰੀ, ਨਹੀਂ ਤੇ ਆਂਟੀ ਹਰਵੰਤ ਨੇ ਤੇਰੀਆਂ ਨਾਸਾਂ ਦੇ ਚੁੰਚਾ ਮਾਰਨਾ।
ਮਾਤਾ ਜੇ ਇੱਕ ਇੱਕ ਖਰਾਬ ਹੋ
ਚਲੋ।
ਅਸੀਂ ਪਲੇਟ ਕਰ ਲੈਣੀ ਹੈ।
ਪਹਿਲਾਂ ਹੋ ਸਕਦਾ ਵਾ ਹਨਾ ਵੀਰੇ, ਪਹਿਲੀ ਵਾਰ ਜਦੋਂ ਬੰਦਾ ਟਰਾਈ ਕਰਦਾ ਉਦੋਂ ਹੋ ਸਕਦਾ।
ਚਲੋ ਚਲੋ।
ਇਹ ਮਾਂ ਆਸ਼ੀਰਵਾਦ ਦੇ।
ਗੋਂਦ ਜੀ ਬਣਨੀ ਆ।
ਚੱਲ।
ਇਦਾਂ ਮੋੜੀ ਜਾਣਾ, ਹੋਰ ਕੀ ਕਰਨਾ?
ਨੋ ਨੋ।
ਖਲੋ ਜਾ, ਮੈਂ ਖਲੋ ਜਾ।
ਮਾਂ ਵਾਲਾ ਹੀ ਕੰਮ ਹੋਇਆ ਇਹਦੇ ਕੋਈ।
ਜ਼ੋਰ ਦੀ ਨਾਪ ਨਾ, ਜ਼ੋਰ ਦੀ।
ਛੋਟਾ ਛੋਟਾ ਜਿਹਾ ਲੈਣਾ, ਛੋਟਾ ਛੋਟਾ ਜਿਹਾ।
ਪੱਟ ਵੱਜ ਗਈ ਪੁੱਤ।
ਕਿੱਦਾਂ ਕਰਨੀ ਹੈ ਸੰਦੀਪ, ਕਿੱਦਾਂ ਨਹੀਂ?
ਆ ਵੇਖ, ਮੈਂ ਦੱਸਦੀ ਹਾਂ।
ਛੋਟਾ ਛੋਟਾ ਜਿਹਾ।
ਸਾਰੇ ਕੰਮ ਕਰਨੇ ਸਿੱਖ ਲੈਣੇ ਤੇ।
ਫਿਰ ਪਾਣੀ ਪਾ ਦੇਣਾ ਚਾਰ ਕੋਲੇ ਮਿਣ ਕੇ।
ਫੇਰ ਏਦਾਂ।
ਥੋੜੇ ਥੋੜੇ ਨੂੰ ਲੈਣਾ, ਛੋਟੇ ਛੋਟੇ ਜਿਹੇ ਨੂੰ।
ਇਹ ਇਹ ਆਹ
ਨੁੱਕਰ ਜੀ ਭੰਨ ਦੋ ਪਹਿਲਾਂ, ਫਿਰ ਉਦਾਂ ਖਿੱਚੀ ਜਾਓ ਕੰਮ।
ਵਾਲੇ ਨੂੰ ਏਦਾਂ, ਇਹ ਵਾਲੇ ਨੂੰ ਏਦਾਂ।
ਵੱਟ ਜੀ।
ਲੈ, ਕੰਮ ਕਿੱਡਾ ਕ- ਹੈਗਾ ਵਾ।
ਨਹੀਂ, ਉਧਰੋਂ ਜ਼ਿਆਦਾ ਮੁੜੀ ਜਾਂਦਾ ਪਿੱਛੋਂ।
ਨਹੀਂ ਹੋਣਾ ਜੋ
ਹਾਂ।
ਜਾਊਗਾ, ਗਾਲਾਂ ਹੀ ਕੱਢੂਗਾ, ਇਹ ਕਿੰਨੇ ਵੇਲਿਆ ਸੀ।
ਨਹੀਂ।
ਚਾਚੀ ਹਰਵੰਤ ਦਾ ਨਾਂ ਲਾਈ ਜਾਓ।
ਹੱਥ ਚੁੱਕ ਦੋ। ਵੇਖੀ ਤੈਨੂੰ ਉਧਰ ਵੇ ਹਰਵੰਤ ਵਾਲ ਉਂਗਲਾਂ ਤੇ ਕਰੀ ਜਾਂਦੀ।
ਇੱਕ ਮਿੰਟ ਯਾਰ, ਵੇਖ, ਇਹ ਚੋਂ ਨਿਕਲੂ ਕਿਸੇ ਬਨੇ ਦੀਪ।
ਮਾਲਕ ਮੋਂਦਾ ਦਿਲ।
ਆਹੋ, ਨਹੀਂ ਨਿਕਲਣਾ। ਗੱਲ ਗੱਲ ਤੇ ਨਿਕਲਣ ਦੀ ਨਾ।
ਸਹੀ ਹੋ ਗਿਆ ਪਿੱਛੇ। ਨਹੀਂ, ਸਹੀ ਆ।
ਗੱਲ ਤੇ ਨਿਕਲਣ ਦੀ ਆ, ਨਹੀਂ ਨਿਕਲਣਾ।
ਥੋੜੀ ਜਿਹੀ ਮੋਟੀ ਬਣ ਗਈ ਹੈ ਡੰਡੀ।
ਇੱਥੇ ਇੱਥੇ ਤੋੜ ਦਿੰਦੇ।
ਡੰਡੀ ਮੋਟੀ ਬਣ ਗਈ ਆ।
ਨਾ ਤੋੜ ਪੁੱਤ।
ਲੱਲਾ, ਉਹ ਵਗ ਜਾਣਾ।
ਬਣ ਗਿਆ ਵਾ, ਨਹੀਂ ਹੁੰਦਾ, ਨਹੀਂ ਜਾਂਦਾ। ਇਹ ਖੋਲਣਾ ਨਹੀਂ ਹੁਣ।
ਸਾਰ ਨਿਕਲ ਜਾਣਾ ਈ।
ਜਾਓ, ਚੱਲ ਚੱਲੀਏ ਆਪਾਂ।
ਚਲੋ ਆਪਾਂ ਚੱਲੀਏ।
ਹਰਵੰਤ ਤੇ ਉਂਗਲੀ ਤੇਰੇ ਮਾਲਕ ਮੋਂਦਾ ਵਾਲਾ।
ਚੱਲ ਚਾਚੀ, ਆਲੇ ਫੜ। ਸਵੇਰ ਦੇ ਡਟੇ ਸੀ, ਫਾਈਨਲੀ ਉਹ ਸਮਾਂ ਆ ਗਿਆ ਜਿੱਥੇ ਹੁਣ ਬੀਬੀਆਂ ਤੇ ਵੇਖ ਲਓ ਸਾਨੂੰ ਖਪਾ ਕੇ ਤੇ ਫੇਰ ਨਿੱਕੀਆਂ ਹੀ ਵਰਤਣ ਡੀਆਂ ਸਿੱਪੀਆਂ।
ਨਿੱਕੀਆਂ ਨਹੀਂ, ਉਹ ਵਰਤਣ ਡਈਆਂ ਵਾ।
ਅੱਛਾ, ਫੇਰ ਠੀਕ ਆ, ਨਹੀਂ ਤੇ ਮੈਂ ਕਿਹਾ ਮੈਂ ਹੋਵਾਂ ਦਿਵਾਲੇ। ਤੇ ਕੋਚ ਸਾਹਿਬ ਨੇ ਮੈਨੂੰ ਸਪੈਸ਼ਲ ਖੱਜਲ ਕੀਤਾ ਤੇ ਕੋਚ ਸਾਹਿਬ, ਅੱਛਾ ਫੇਰ ਠੀਕ ਆ। ਅੱਛਾ ਅੱਛਾ, ਐਦਾਂ ਵਾ। ਅੱਛਾ, ਔਰ ਚੋਂ ਇੱਕ ਵਾਰੀ ਐ ਤੇ ਐ ਤੇ ਐ। ਠੀਕ ਆ, ਠੀਕ ਆ, ਸਹੀ ਆ, ਸਹੀ। ਕੋਈ ਨਹੀਂ, ਖਿੱਚ ਕੇ ਰੱਖੋ ਕੰਮ ਹੁਣ। ਆ ਮੰਜੇ ਕਦੋਂ ਨੂੰ ਨਿਕਲਣੇ ਆ ਆੜੇ ਹੈ?
ਨਹੀਂ, ਨਿਕਲ ਜਾਣੇ ਆ।
ਅੜਾ ਝਾਟੀ, ਇਹ ਇਹ ਕੰਮ ਨਹੀਂ ਛੇਤੀ ਨੂੰ ਇਹ ਕੰਮ ਨੂੰ ਨਹੀਂ ਟਾਈਮ ਲੱਗਣਾ।
ਲੱਗਦਾ ਕੱਢਣ ਆਹੋ।
ਲੈ।
ਨਹੀਂ ਨਹੀਂ, ਮੈਂ ਸਵੇਰ ਦਾ ਤੁਹਾਡੇ ਲਾਗੇ। ਵੇਖੋ ਹੁਣ ਸਮਾਨ ਕਿੰਨੇ ਲਿਆ ਕੇ ਦਿੱਤਾ ਮੈਂ। ਮੰਮੀ ਤੂੰ ਲੈ ਕੇ ਆਈ ਮੋਟਰਸਾਈਕਲ ਚਲਾ ਕੇ ਹਨਾ?
ਇਹ ਆਓ ਆਓ।
ਮੁੰਡਿਆਂ ਦੇ ਕੰਮ ਦੀ ਕਦਰ ਹੀ ਨਹੀਂ ਪੈਂਦੀ ਕੋਈ। ਇੱਕ ਗੱਲ ਦੱਸਾਂ ਚਾਚੀ, ਮੇਰੀ ਗੱਲ ਸੁਣੋ ਮਾਂ, ਇੱਕ ਗੱਲ ਸੁਣੋ। ਉਦੋਂ ਨਾ ਭਾਲੂ ਚਾਚਾ ਆਂਦਾ ਆਂਦਾ ਵੀ ਯਾਰ ਬੁੜੀਆਂ ਨੂੰ ਜਾਂ ਕੁੜੀਆਂ ਨੂੰ ਪੈਸੇ ਦੇ ਜਾਂਦਾ ਕੋਈ ਤੇ ਬਾਅਦ ਚ ਸਾਨੂੰ ਦਿੰਦੀਆਂ ਨਹੀਂ ਤੇ ਕਹਿੰਦੀਆਂ ਵਾ ਸਾਡੇ ਪੈਸੇ ਸਾਨੂੰ ਮਿਲੇ ਆ। ਤੇ ਆਂਦਾ ਆਂਦਾ ਵੀ ਜਦੋਂ ਆਂਦਾ ਵੀ ਜਦੋਂ ਸਮਾਨ ਲਿਆਉਣਾ, ਸੂਟ ਲਿਆਉਣੇ, ਕਿਤੇ ਦੇਣੇ, ਉਦੋਂ ਬੰਦਿਆਂ ਦੀ ਜੇਬ ਚੋਂ ਜਾਣੇ, ਤੇ ਜਦੋਂ ਆਂਦਾ ਕੋਈ ਦੇ ਕੇ ਜਾਂਦਾ ਉਦੋਂ ਕਹਿ ਦਿੰਦੀਆਂ ਇਹ ਸਾਡੇ ਸਾਨੂੰ ਮਿਲੇ ਆ।
ਬੰਦਿਆਂ ਨੇ
ਸਾਨੂੰ ਮਿਲ ਗਏ। ਨਹੀਂ, ਏਦਾਂ ਹੀ।
ਉਹਦੇ ਮੈਂ ਕਿਹਾ ਇਹ ਤੇ ਗੱਲ ਸੱਚੀ ਆ ਭਾਊ।
ਮੈਂ ਘਰ ਵਾਲੇ ਨਾਲ ਨਹੀਂ ਤੇ ਵੇਖ ਲਾ, ਜਦੋਂ ਦਿੰਦੇ ਉਦੋਂ ਸਾਡੇ, ਜਦੋਂ ਲੈਣੇ ਉਦੋਂ ਭਲੇ ਭਾਲਿਆ ਫੜਾਈ।
ਉਹ ਆਹੋ।
ਫਲਾਨੀ ਚੀਜ਼ ਲਿਆਉਣੀ ਵੀ ਨਹੀਂ।
ਇਹ ਹੁਣ ਖਾਣੇ ਆ ਗਰਮਾ ਗਰਮ ਚਾਹ ਦੇ ਨਾਲ। ਬਣਾਓ ਤੁਸੀਂ।
ਨਾਲ ਨਾਲ
ਪਰੌਣੇ ਬਣਾ ਕੇ ਲੱਡੂਆਂ ਦੀ ਹੈਲਪ ਕਰਾ ਕੇ ਤੇ ਹੁਣ ਰਾਤ ਰਹਿਣ ਦੀ ਬਜਾਏ ਤੇ ਉਸੇ ਵੇਲੇ ਬਹਾਨਾ ਇਹ ਕਰਕੇ ਭੱਜ ਜਾਂਦੇ ਘਰ ਨੂੰ, ਹਨਾ?
ਕੋਈ ਨਹੀਂ, ਮੈਂ ਕੱਪੜੇ ਵੀ ਬਣਾ ਕੇ ਦਊਂਗੀ।
ਲੈ
ਚੱਲ ਚੰਗਾ ਪੁੱਤ।
ਤੈਨੂੰ ਕੱਪੜੇ ਚਾਹੀਦੇ? ਹਲੇ ਵੀ ਕੱਪੜੇ ਚਾਹੀਦੇ ਤੈਨੂੰ?
ਨਹੀਂ, ਉੱਥੇ ਇੰਨੀ ਖੇਚਲ ਕੱਲੀ ਨੇ ਕਰਦੀ ਰਹਿਣਾ ਸੀਗਾ।
ਹੈ
ਹੁਣ ਇੱਥੇ ਵੇ ਸੁੱਖ ਨਾਲ ਸਾਡਾ ਇੰਨਾ ਟੱਬਰ ਵਾਗਾ ਤੇ ਝੱਟ ਬਣ ਗਏ ਆਗੇ।
ਉਥੇ ਮੰਮੀ ਨੂੰ ਸਗੋਂ ਇਹ, ਉਹ ਉਹ ਵੀ ਕਰਨੇ ਪੈਣੇ ਸੀ, ਦਿਹਾੜੀ ਤੇ ਕਰਨੇ ਪੈਣੇ ਸੀ, ਦੋ ਤਿੰਨ ਜਾਣੇ ਦਿਹਾੜੀ ਤੇ ਕਰਨੇ ਪੈਣੇ, ਫੇਰ ਗੱਲ ਬਣਨੀ ਸੀ।
ਖੇਚਲ ਜਿਆਦੀ ਪੈਣੀ। ਕਰ ਲੈਣਾ ਸੀਗਾ।
ਸਾਡੇ ਲਾਗੇ ਬੁੱਢੀਆਂ ਸਾਰੀਆਂ ਬਿਮਾਰ ਹੀ ਆ।
ਹੁਣ ਸਵੇਰ ਦੀਆਂ ਤਿੰਨ ਚਾਰ ਜਾਣੀਆਂ ਨਾਲ ਵਾ ਤੇ ਚੱਲ।
ਚਲੋ ਚੰਗਾ ਮੰਮੀ, ਧਿਆਨ ਨਾਲ। ਚੰਗਾ ਚੰਗਾ, ਉਹ ਧਿਆਨ ਨਾਲ। ਆ ਆ ਵੇਖੋ ਜੀ, ਚੰਗਾ ਭਲਾ ਪ੍ਰੋਗਰਾਮ ਚੱਲਣ ਡਿਆ। ਏਜੰਸੀਆਂ ਵਾਲੇ ਸਿਲੰਡਰਾਂ ਦੇ ਪੈਸੇ ਪੂਰੇ ਲੈ ਲੈਂਦੇ ਆ ਤੇ ਸਿਲੰਡਰ ਜੀ ਆ ਦੂਜਾ ਚੰਗੇ ਵੇਲੇ ਘਰ 'ਚ ਹੈਗਾ ਸੀ ਤੇ ਸਾਡੇ ਲੱਡੂ ਬਣ ਗਏ। ਨਹੀਂ ਤੇ ਮੈਨੂੰ ਲੱਗਦਾ ਕਮ ਸੇ ਕਮ ਜ਼ਿਆਦਾ ਨਹੀਂ ਤਾਂ ਛੇ ਤੋਂ ਸੱਤ ਕਿਲੋ ਪਾਣੀ ਹੋਊਗਾ ਘੱਟੋ ਘੱਟ, ਤੇ ਬਲਣਾ ਵੀ ਨਹੀਂ ਡਿਆ।
ਹੋਊਗਾ ਵੇ ਭੱਠੀ ਨੂੰ ਨੀ ਕੋ ਵੀ ਹੋਇਆ।
ਭੱਠੀ ਨੂੰ ਨਹੀਂ ਕੋਈ ਆ, ਨਿਰਾ ਤੇ ਪਾਣੀ ਔਰ ਚੋਦਾਂ ਛੁਲਕਣ ਡਿਆ ਵਾ।
ਸਵੇਰੇ ਜਾ ਉੱਥੇ।
ਨਹੀਂ, ਮੱਥੇ ਮਾਰ ਕੇ ਆਉਂਗਾ। ਪੈਸੇ ਪੂਰੇ ਲੈਂਦੇ ਆ ਤੇ ਚੀਜ਼ ਕਿਉਂ ਨਹੀਂ ਪਾਣੀ ਦੇਈ ਜਾਂਦੇ ਆ?
ਪਾਣੀ ਵਾਲਾ ਸਿਲੰਡਰ
ਉਹ ਸਿਲੰਡਰ ਚੁੱਕਿਆ ਨਹੀਂ ਜਾਣ ਡਿਆ, ਕਿੰਨਾ ਗਰਮ ਪਾਣੀ ਪਾਇਆ ਨਾਲ।
ਇੰਨੇ ਪਰੇਸ਼ਾਨ ਹੋਏ।
ਹੁਣੇ ਮਾਮਾ ਉੱਥੇ ਤੂੰ ਸੁਣ ਲੱਗਾ ਸੀ ਮੇਰੇ ਤੋਂ ਵੀ ਉੱਥੇ ਕੌਣ ਬੈਠਾ ਤੇਰਾ। ਆਹੋ। ਨਹੀਂ ਜੀ, ਆ ਕਿਹਦੇ ਕਿਹਦੇ ਨਾਲ ਇਹ ਹੁੰਦਾ ਜੀ? ਸਾਡੇ ਨਾਲ ਤੇ ਘੱਟੋ ਘੱਟ ਅੱਜ ਚੌਥੀ ਪੰਜਵੀਂ ਵਾਰ ਹੋ ਗਿਆ, ਨਿਰਾ ਹੀ ਪਾਣੀ ਦੇਈ ਜਾਂਦੇ ਆ ਏਜੰਸੀ ਵਾਲੇ।
ਇਹ ਵੀ ਹੈ, ਡੈਡੀ ਤੇਰਾ ਉਦੋਂ ਵਾਪਸ ਕਰਕੇ ਆਇਆ ਸੀਗਾ, ਇੱਕ ਵਾਰ ਤੂੰ ਕਰਕੇ ਆਇਆ।
ਮੈਂ ਕਰ ਗਿਆ ਆ ਆ ਫੇਰ ਹੁਣ ਉਹ ਮੈਂ ਉਧਰ ਲਾਇਆ ਤੇ ਉਹ ਫੇਰ ਉਹ ਕੱਚੀ ਜੀ ਵਿੱਚ ਨਿਰਾ ਹੀ ਪਾਣੀ, ਉਹ ਚੁੱਕਿਆ ਤੇ ਜਾਣ ਨਹੀਂ ਡਿਆ। ਕਮ ਸੇ ਕਮ ਛੇ ਸੱਤ ਕਿਲੋ ਪਾਣੀ ਆ ਵਿੱਚ। ਨਹੀਂ, ਸਵੇਰੇ ਕੋਈ ਨਹੀਂ, ਸਵੇਰੇ ਰੌਣਕ ਮੇਲਾ ਲਾ ਕੇ ਆਉਨੇ ਆ ਘੜੀ। ਚੱਲਾਂਗੇ ਬੱਲੀ, ਤੈਨੂੰ ਖੜਨਾ ਹੀ ਨਾਲ। ਚੰਗਾ, ਓਕੇ। ਹਾਂਜੀ, ਤੇ ਬੜੇ ਜ਼ੋਰ ਨਾਲ ਮੈਦਾਨ ਫਤਿਹ ਕੀਤਾ ਗਿਆ ਵਾ। ਤੇ ਕੱਲ ਸ਼ਾਮ ਪੰਜ ਵਜੇ ਦੀ ਆ ਚਾਚੀ ਹੁਣੀ ਦਏ ਆ ਕੀ ਚਾਚੀ ਰਵਾ ਰਵਾ ਭੁੰਨਣ, ਤੇ ਰਾਤੀ ਵੀ ਸਾਢੇ ਕੁ ਨੌ ਵਜੇ ਕੇ ਦਸ।
ਲਾਗੇ ਜਾਂਦਾ ਨੇ।
ਸਾਢੇ ਨੌ ਦਸ ਵਜੇ ਤੇ ਦੂਜਾ ਕੀ ਨਾਂ ਲੈਂਦੇ ਆ, ਹੁਣ ਤੇ ਮੈਦਾਨ ਜੀ ਫਿਰ ਵੀ ਸਮਾਪਤ ਕਰ ਲਿਆ ਵਾ।
ਸਾਨੂੰ ਲੱਭਦਾ ਈ। ਸਮਾਪਤੀ। ਕੜਾਈਆਂ ਜੇ ਉੱਤੇ ਹੀ ਪਈਆਂ।
ਤੇ ਜੀ ਪਰ ਸਾਨੂੰ ਸਿਲੰਡਰ ਨੇ ਬੜਾ ਖਪਾਇਆ। ਜਿੰਨੇ ਵੀ ਲਿਆਉਣਾ ਨਾ ਸਿਲੰਡਰ ਚੈੱਕ ਕਰਕੇ ਲਿਆਇਓ।
ਉਹ ਸਿਲੰਡਰ ਵਾਲਾ ਵੀ ਡੱਕ ਲਾਉਂਦਾ ਮੁੜ
ਹੁਣ ਅਸੀਂ ਸਵੇਰੇ ਉਹਨਾਂ ਦੇ ਮੱਥੇ ਮਾਰਨਾ ਜਾ ਕੇ, ਮੱਥਾ ਹੀ ਫਾੜ ਦੇਣਾ ਵਾ। ਗਲਤੀ ਉਹਨਾਂ ਮੰਨਣੀ ਨਹੀਂ ਹੁੰਦਾ, ਗਲਤੀ ਨਹੀਂ ਮੰਨਣੀ ਉਹਨਾਂ ਨੇ। ਹੁਣ ਤੁਸੀਂ ਸੋਚੋ, ਇੱਕ ਫੁੱਲ ਭਰਿਆ ਸਿਲੰਡਰ ਦਾ ਜੀ ਤੇ ਇੱਕ ਹਜ਼ਾਰ ਲੱਡੂ ਕੱਢਿਆ ਤੇ ਮੰਨ ਲਾ ਇੱਕ ਹਜ਼ਾਰ ਲੱਡੂ
ਜਾਂਦਾ ਹੀ ਭਰਾ ਕੇ ਲਿਆਇਆ ਵਾ।
ਇੱਕ ਵਾਰੀ ਵਾਲੇ ਤਿੰਨ ਸੌ ਕੱਢਿਆ ਭਰਾਵਾ।
ਹਨਾ, ਤਿੰਨ ਸੌ ਲੱਡੂ ਇੰਨਾ ਵੀ ਥੋੜਾ ਨਹੀਂ ਹੁੰਦਾ ਸਿਲੰਡਰ ਵੀ ਸਿਰਫ ਤਿੰਨ ਸੌ। ਹੁਣ ਹਲਵਾਈ ਆ ਆਪਣੇ ਜਿਹੜੇ ਪ੍ਰਸ਼ਾਦਾ ਹੈ ਚਾਚੀ ਸੰਤਾਂ ਦਾ, ਤਿੰਨ ਸਿਲੰਡਰ ਹੀ ਘਰੇ, ਇੱਕ ਸਿਲੰਡਰ ਸਾਰੀਆਂ ਸਬਜ਼ੀਆਂ ਬਣ ਗਈਆਂ, ਗਜਰੇਲਾ ਬਣ ਗਿਆ, ਕੀ ਕੁਛ।
ਤਿੰਨ ਸੌ ਲੱਡੂ ਕੱਢਿਆ ਤੇ ਰਾਤੀ ਸੋਲਾਂ ਕਿਲੋ।
ਤੇ ਇਸ ਕਰਕੇ ਜੀ ਚੈੱਕ ਕਰਕੇ ਲਿਆਇਆ ਕਰੋ, ਵੈਸੇ ਪਤਾ ਤੇ ਲੱਗਣ ਨਹੀਂ ਦਿੰਦੇ।
ਨਹੀਂ, ਸਾਨੂੰ ਤੇ ਆਂਦੇ ਨੇ ਵੀ ਕਿਤੇ ਹੱਟ ਕਰਕੇ ਚਿੱਟਾ ਜਿਹਾ ਸੀ।
ਪਾਣੀ ਹੁੰਦਾ ਵਿੱਚ।
ਤੇ ਹੁਣ ਅਸੀਂ ਲੱਗੇ ਆ ਜੀ ਚਾਹ ਪੀਣ, ਕਿਉਂ ਵੀ ਹੁਣ ਬੀਬੀਆਂ ਜਿਹੜੀਆਂ ਵਾ ਨਾ, ਜਿਹੜਾ ਚਾਹ ਦਾ ਨਸ਼ਾ ਨਾ, ਇਹ ਬੜਾ ਨਸ਼ਾ ਮਾੜਾ ਵਾ।
ਨਾਲ ਇੱਕ ਗਰਮ ਗਰਮ ਲੱਡੂ।
ਤੇ ਤੂੰ ਤੇ ਇੱਕ ਹੀ ਕਹਿਤਾ ਚਾਚੀ, ਤੂੰ ਇੱਕੇ ਚ ਹੀ ਸਾਰਤਾ ਵਾ, ਇੱਕੇ ਚ ਹੀ ਸਾਰਤਾ ਵਾ।
ਹੈ।
ਲੱਡੂ ਤੇ ਦੋ ਦੋ
ਨਹੀਂ, ਹੁਣ ਖਾ ਲੈਣਗੇ ਕਿ ਜਿੱਦੇ
ਨਹੀਂ, ਵਾਦੇ ਬਾਪ ਲਫਾਫੇ 'ਚ ਪਵਾ ਕੇ ਲੈ
ਲੱਡੂ ਖਾਵਾਂਗੇ ਹੁਣ
ਸ਼ੌਕੀਨ ਹੋਊਗਾ।
ਜਾਂਗੇ ਕਿ ਕਿੰਨਾ ਖਾਦਾ ਜੋ ਖਾਣਾ ਲਿਫਾਫੇ 'ਚ ਪਵਾ ਕੇ ਲੈ ਜਾਂਗੇ ਖਾਦੇ।
ਦੋ ਦੋ, ਮੈਂ ਨਾ ਖੜੋ ਜਿੰਨੇ ਮਰਜੀ। ਤੇ ਜੀ ਤੇ ਹੁਣ ਬੜਿਆਂ ਨੇ ਭੈਣੇ ਕੁਐਸਚਨ ਪੁੱਛਣਾ ਵਾ ਵੀ ਇਹ ਲੱਡੂ ਤੁਸੀਂ ਹੁਣ ਬਣਾਉਣ ਦੇ, ਕਾਹਤੋਂ ਬਣਾਉਣ ਦੇ ਹਨਾ, ਕਿਹਦੇ ਬਣਾਉਣ ਦੇ, ਕਿਹੜੀ ਖੁਸ਼ੀ 'ਚ?
ਹਾਂ ਹਾਂ,
ਇਹ ਜੀ ਲੱਡੂ ਆ ਜੀ, ਹਾਂਜੀ,
ਮਨਜੀਤ ਦੀ ਭਾਜੀ ਆ ਜਾਂਦੀ।
ਅਸੀਂ ਆਪੇ ਬਣਾਵਾਂਗੇ।
ਤੇ ਇਹ ਬਣਾਉਣ ਅਸੀਂ ਆਪੇ ਡਏ ਆ ਕਿਉਂਕਿ ਕਹਿੰਦੇ ਆ ਉਹ ਦੂਸਰਾ ਕੀ ਹੁੰਦਾ ਵਾ ਦਿਹਾੜੀ ਤੇ, ਤੇ ਉਹਨਾਂ ਕੋਲੋਂ ਨਹੀਂ ਬਣੀ ਗੱਲ।
ਇਸੇ ਕਰਕੇ ਤਾਂ ਅਸੀਂ ਕਹੀਏ ਇਹਨਾਂ ਨੂੰ ਵੀ ਰਸਤ ਦੇ ਦਿਓ।
ਫਿਰ ਤਾਂ ਹੀ ਮੰਮੀ ਨੇ ਕਹਿਤਾ ਸੀ ਵੀ ਪੈਸੇ ਵੀ ਉਹ ਲਾਉਣੇ ਤੇ ਸਵਾਦ ਉਹਨਾਂ ਕੋਈ ਆਇਆ ਤੇ ਫਾਇਦਾ ਕੋਈ।
ਹਾਂ, ਕੱਚੇ ਤੇ ਜਿਹੜੇ ਕੱ- ਨਾਲ ਜੋੜੇ ਇਹਨੇ ਸਾਰ ਕੇ।
ਕਿ ਜੀ ਇਹ ਅਸੀਂ ਆਖਿਆ ਤੁਸੀਂ ਰਸਤ ਬਸਤ ਸਾਨੂੰ ਦੇ ਦਿਓ।
ਕਿਉਂਕਿ ਸਾਡੇ ਕੋਲ ਐਕਸਪਰਟ
ਮੇਰੇ ਘਰ ਨਹੀਂ ਆ।
ਸਾਡੇ ਕੋਲ ਐਕਸਪਰਟ ਬੰਦੇ ਆ, ਵੇਖੋ
ਬੰਦੇ ਆ। ਹਾਂ,
ਹਾਂ,
ਆ ਵੇਖੋ ਐਕਸਪਰਟ ਬੰਦੇ ਬੈਠੇ ਆ।
ਐਕਸਪਰਟ ਬੰਦੇ ਹੈਗੇ ਆ ਤੇ ਇਹ ਕਰਕੇ ਹੀ।
ਤੇ ਇੱਕ ਐਕਸਪਰਟ ਬੰਦੇ ਸੁੱਖ ਨਾਲ ਪਰਿਵਾਰ ਵੀ ਵੱਡਾ, ਤੇ ਸਾਰਿਆਂ ਨੇ ਅੱਜ ਬਹਿ ਕੇ ਪੂਰਾ ਦਿਨ ਲੱਡੂ ਬਣਾਏ ਤੇ ਚਲੋ ਲੱਡੂ ਬਣ ਗਏ ਆ, ਹੁਣ ਆਪਾਂ ਚਾਹ ਨਾਲ ਖਾਂਦੇ ਆ।
ਨਹੀਂ, ਇਹਨਾਂ ਨੂੰ ਦੱਸਿਆ ਹੀ ਨਾ ਨਹੀਂ ਕਿ ਇਹਨਾਂ ਨੇ ਬੜੀ ਛੇਤੀ ਛੇਤੀ ਕੰਮ ਨਿਬੇੜਿਆ ਝਾੜੂ ਵੇਲ ਕੇ। ਆਏ ਮਨਜੀਤ ਵੀ ਛੇਤੀ ਗਈ ਹੁਣ। ਵੀ ਆਂਦੀ ਵੀ ਆਂਦੀ ਹਜ਼ਾਰ ਲੱਡੂ ਤੇ ਇਹਨਾਂ ਨੇ ਐ ਮਿੰਟੋ ਮਿੰਟ ਵੇਲਤਾ।
ਤੇ
ਉਹਨਾਂ ਉਹ ਤਾਂ ਕਹਿੰਦੇ ਸੀ ਬੜਾ ਹਨੇਰਾ ਹੋ ਗਿਆ ਸੀ, ਦੀਦੀ ਤੇਰੀ ਸੱਸ ਕਹਿਣ ਡਈ।
ਸਾਢੇ ਬਾਰਾਂ ਕੇ ਬਾਰਾਂ ਵਜੇ ਆਂਦੀ ਫੋਨ ਕੀਤਾ ਤੇ ਆਂਦੀ ਅਜੇ
ਅੱਛਾ,
ਹਾਂ, ਹਨੇਰਾ ਹੋ ਗਿਆ ਸੀ, ਸਾਢੇ ਸੱਤ ਸੌ ਲੱਡੂ ਬਣਾਉਂਦੇ ਸੀ ਕਹਿੰਦੇ।
ਅਜੇ ਆਂਦੇ ਡਏ ਕੱਢਣ।
ਤਾਂ ਅਸੀਂ ਅੱਜ ਹਜ਼ਾਰ ਲੱਡੂ ਕੱਢ ਮਾਰਿਆ ਜੀ।
ਸਾਢੇ ਸੱਤ ਸੌ ਲੱਡੂ ਬਣਾਏ ਤੇ ਅਜੇ ਦਸ ਵਜੇ ਤੱਕ ਡਈਆਂ ਰਹੀਆਂ।
ਤੇ ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਹਾਂ,
ਚੰਗਾ ਜੀ, ਬਾਏ ਬਾਏ। ਚੰਗਾ ਭੈਣ, ਸਤਿ ਸ੍ਰੀ ਅਕਾਲ।
ਚੰਗਾ ਜੀ, ਬਾਏ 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 ਬਾਏ।
ਚੱਲ ਛੱਡ ਕੇ ਆਵਾਂ ਫਿਰ, ਚਾਹ ਨੀ ਪੀਣੀ।
ਕੀ ਆ ਗਿਆ?